ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਹੋਈ। ਸ਼ਹਾਦਤ ਦੇ ਕਾਰਨ ਬੜੇ ਨੇ, ਜੇ ਮੈਂ ਕੱਲੇ ਕੱਲੇ ਕਾਰਨਾਂ ਚ ਪਾਵਾਂ ਤੇ ਬੜੀ ਵੱਡੀ ਗੱਲ ਆ। ਬਸ ਇੰਨੀ ਕੁ ਗੱਲ ਕਹਿਣੀ ਚਾਹੂੰਗਾ ਕਿ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਦਾ ਕਾਰਨ ਚੰਦੂ ਕੱਲਾ ਨਹੀਂ ਸੀ, ਚੰਦੂ ਤੋਂ ਉੱਤੇ ਵੀ ਬੜੇ ਵੱਡੇ ਕਾਰਨ ਸੀ। ਕਿਉਂਕਿ ਜੇ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਨੂੰ ਕੱਲੇ ਚੰਦੂ ਨਾਲ ਜੋੜ ਕੇ ਵੇਖੀਏ ਨਾ, ਸਾਡੇ ਬਹੁਤਾਤ ਲੋਕੀ ਚੰਦੂ ਨਾਲ ਜੋੜੀ ਜਾਂਦੇ ਆ ਕਿ ਚੰਦੂ ਦੀ ਧੀ ਦਾ ਰਿਸ਼ਤਾ ਆਇਆ ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਆਪਣੇ ਪੁੱਤ ਨੂੰ ਰਿਸ਼ਤਾ ਹੋਣ ਨਹੀਂ ਦਿੱਤਾ, ਤੇ ਚੰਦੂ ਨੇ ਰੱਖਿਆ ਮਨ 'ਚ ਗੁੱਸਾ ਤੇ ਗੁਰੂ ਅਰਜਨ ਦੇਵ ਨੂੰ ਬਿਠਾਤਾ ਤੱਤੀ ਤਵੀ ਤੇ। ਤੁਹਾਡੇ ਮੰਨਣ 'ਚ ਇਹ ਗੱਲ ਆਉਂਦੀ ਆ ਕਿ ਆ ਨਿੱਕੀ ਜੀ ਗੱਲ ਤੋਂ ਵੀ ਆਪਾਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਸ਼ਹੀਦ ਮੰਨ ਸਕਦੇ? ਇਹਦੇ ਇੱਕ ਘਰੇਲੂ ਮੈਟਰ ਆ, ਇਹਦੇ ਇੱਕ ਫੈਮਿਲੀ ਦੀ ਗੱਲ ਆ, ਕਾਰਨ ਬਹੁਤ ਵੱਡਾ ਵਾ, ਕਿਉਂਕਿ ਘਰੇਲੂ ਝਗੜਿਆਂ 'ਚ ਮਰਨ ਵਾਲੇ ਬੰਦੇ ਸ਼ਹੀਦ ਨਹੀਂ ਗਿਣੇ ਜਾਂਦੇ। ਇਹਦੇ ਗੱਲ ਤੁਸੀਂ ਮੰਨਦੇ ਹੋ ਨਾ? ਕਿੱਡਾ ਵੱਡਾ ਯੁੱਧ ਹੋਇਆ ਕੌਰਵਾਂ ਤੇ ਪਾਂਡਵਾਂ ਦਾ, ਮਹਾਭਾਰਤ। ਕੌਰਵ ਪਾਂਡਵ ਲੜੇ ਹੀ ਆ ਨਾ, ਲੱਖਾਂ ਬੰਦੇ ਮਰ ਗਏ। ਅੱਜ ਤੱਕ ਮਹਾਭਾਰਤ 'ਚ ਮਰਨ ਵਾਲੇ ਬੰਦੇ ਨੂੰ ਕਿਸੇ ਨੇ ਸ਼ਹੀਦ ਨਹੀਂ ਆਖਿਆ। ਕਿਉਂ? ਕਿਉਂਕਿ ਫੈਮਿਲੀ ਮੈਟਰ ਸੀ, ਘਰੇਲੂ ਝਗੜਾ ਸੀ। ਦੋ ਜੱਟ ਭਰਾ ਖਲੋਤੇ ਵੱਟ ਤੇ ਕਈਆਂ ਨਾਲ ਲੜ ਕੇ ਮਰ ਜਾਣ, ਕਦੀ ਕੋਈ ਸ਼ਹੀਦ ਨਹੀਂ ਕਹਿੰਦਾ ਹੁੰਦਾ। ਕਿੱਡਾ ਵੱਡਾ ਯੁੱਧ ਲੜਿਆ ਸ਼੍ਰੀ ਰਾਮਚੰਦਰ ਨੇ ਸੀਤਾ ਨੂੰ ਛਡਾਉਣ ਵਾਸਤੇ ਰਾਵਣ ਦੇ ਨਾਲ, ਕਿੰਨੇ ਬੰਦੇ ਇੱਧਰ ਉੱਧਰ ਤੇ ਮਰ ਗਏ। ਤੇ ਕਦੀ ਕਿਸੇ ਨੇ ਆਖਿਆ ਵੀ ਰਾਮ ਵਾਲੇ ਬੰਦੇ ਇੰਨੇ ਸ਼ਹੀਦ ਹੋ ਗਏ ਤੇ ਰਾਵਣ ਦੇ ਬੰਦੇ ਇੰਨੇ ਸ਼ਹੀਦ ਹੋ ਗਏ? ਕਿਉਂਕਿ ਘਰੇਲੂ ਝਗੜਾ ਸੀ, ਪਰਿਵਾਰ ਦੀ ਲੜਾਈ ਸੀ, ਹੋਰ ਕੱਖ ਨਹੀਂ ਸੀ ਹੈਗਾ। ਤੇ ਜੇ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਦਾ ਕਾਰਨ ਕੱਲਾ ਚੰਦੂ ਗਿਣੀ ਜਾਈਏ ਜੀ, ਚੰਦੂ ਦੀ ਧੀ ਦਾ ਰਿਸ਼ਤਾ ਨਹੀਂ ਲਿਆ, ਚੰਦੂ ਦੀ ਧੀ ਦਾ ਰਿਸ਼ਤਾ ਨਹੀਂ ਲਿਆ ਤੇ ਗੁਰੂ ਅਰਜਨ ਦੇਵ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ। ਮੈਂ ਢਾਡੀ ਬੁਲਾਰਾ ਹਾਂ, ਫਿਰ ਮੇਰੇ ਮੰਨਣ ਵਿੱਚ ਇਹ ਸ਼ਹਾਦਤ ਨਹੀਂ ਆ, ਇਹਦਾ ਪੈਰਾਮੀਟਰ ਉੱਚਾ ਵਾ, ਬਹੁਤ ਉੱਚਾ ਵਾ। ਗੱਲ ਸ਼ੁਰੂ ਇੱਥੋਂ ਹੋਈ ਜਦਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਲਿਖਾਈ ਕਰਵਾਈ ਨਾ ਗੁਰੂ ਅਰਜਨ ਦੇਵ ਮਹਾਰਾਜ ਨੇ, ਵਿਰੋਧੀਆਂ ਦੀ ਹਿੱਕ ਤੇ ਸੱਪ ਉਦਣ ਹੀ ਲਿਟ ਗਿਆ ਸੀ ਕਿ ਗੁਰੂ ਅਰਜਨ ਦੇਵ ਨੇ ਸਿੱਖੀ ਦਾ ਪ੍ਰਚਾਰ ਨਵੇਂ ਤਰੀਕੇ ਨਾਲ ਕਰਨਾ ਸ਼ੁਰੂ ਕਰ ਦਿੱਤਾ। ਆ ਤਰਨ ਤਾਰਨ ਸਾਹਿਬ ਤੁਹਾਡੇ ਇਲਾਕੇ 'ਚ, ਤਰਨ ਤਾਰਨ ਸਾਹਿਬ ਵਸਣਾ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਦੇ ਵਿੱਚੋਂ ਵੱਡੇ ਕਾਰਨਾਂ ਚੋਂ ਆ। ਕਿਉਂ? ਕਿਉਂਕਿ ਤਰਨ ਤਾਰਨ ਦੇ ਘੇਰੇ ਘੇਰੇ ਦਾ ਇਲਾਕਾ ਸਖੀ ਸਰਵਰੀਆਂ ਦੇ ਕਬਜ਼ੇ 'ਚ ਸੀ। ਸਖੀ ਸਰਵਰੀਏ ਸਮਝਦੇ ਹੋ? ਆ ਸੱਤ ਸੌ ਛਿਆਸੀ ਵਾਲੇ, ਲੱਖਾਂ ਦੇ ਦਾਤੇ, ਲਾਲਾਂ ਵਾਲੇ, ਆ ਦੂਜੇ ਤੀਜੇ ਸਭ ਹਰੇ ਝੰਡੇ ਵਾਲਾ ਮਹਿਕਮਾ ਇੱਕ ਹੀ ਆ, ਜਿਹੜੇ ਸਾਡੇ ਵੱਡਿਆਂ ਕੋਲ ਜੁੱਤੀਆਂ ਖਾਂਦੇ ਮਰ ਗਏ, ਅਸੀਂ ਪਿੰਡਾਂ 'ਚ ਲਿਆ ਕੇ ਮੇਲੇ ਲਾਤੇ ਉਹਨਾਂ ਦੇ। ਮਰੇ ਸਾਡੇ ਵੱਡਿਆਂ ਤੋਂ ਜੁੱਤੀਆਂ ਖਾਂਦੇ ਸੀ। ਆ ਤੁਹਾਡੇ ਤੋਂ ਬਹੁਤੀ ਦੂਰ ਨਹੀਂ SEKH FATTA, ਇਹ ਢਾਣੀ ਸਭ ਤੋਂ ਅਗਲੇ ਬੰਨੇ ਖਲੋਤੀ ਸੀ ਗੁਰੂ ਅਰਜਨ ਦੇਵ ਦੀਆਂ ਸ਼ਿਕਾਇਤਾਂ ਲਾਉਣ ਵਾਲਿਆਂ ਦੇ ਵਿੱਚ।
ਸਾਡੇ ਘਰ ਹੋ ਕੁਝ ਲਵੇਰਾ ਆਉਣਾ ਹੋਵੇ ਬਹੁਤਾਤ, ਹੁਣ ਤੇ ਲੋਕਾਂ 'ਚ ਫਿਰ ਵੀ ਜਾਗ੍ਰਿਤੀ ਆ ਗਈ ਹੈ ਨਾ, ਤੇ ਸ਼ੇਖ ਫਤਿਹ ਵਾਲ ਨੂੰ ਮੂੰਹ ਕਰਕੇ ਮਾਈਆਂ ਕਹਿੰਦੀਆਂ ਬਾਬਾ ਸ਼ੇਖ ਫਤਿਹ ਵਾਲਿਆ ਲਵੇਰਾ ਦਹੀਂ ਖੀਰ ਲੈ ਕੇ ਆਵਾਂਗੇ। ਭਰਿਆ ਡੋਲ ਕਾਤਲ ਨੂੰ ਪਿਆਤਾ, ਖੀਰ ਦਾ ਖਵਾਤਾ, ਤੇ ਖਾਲੀ ਡੋਲ ਆਉਂਦੇ ਚੱਲ ਤਰਨ ਤਾਰਨ ਵੀ ਮੱਥਾ ਟੇਕ ਹੀ ਜਾਣੇ ਵੀ ਲਾਮਾ ਨਾ ਹੀ ਆ ਤੇਰੇ ਕੌਣ ਕੋਲੋਂ ਕਿਹੜਾ ਵੀ ਉੱਥੇ ਕੰਮ ਥੋੜ ਚੱਲਿਆ ਭਲਾ। ਅਸੀਂ ਕਾਤਲ ਪੂਜੇ ਆ, ਕਾਤਲ। ਇਹ ਸ਼ੇਖ ਫਤਿਆ ਲਾਣਾ ਉਹ ਵਾ। ਹੁਣ ਮੈਨੂੰ ਇਸ ਗੱਲ ਦਾ ਨਹੀਂ ਪਤਾ ਵੀ ਤੁਹਾਡੇ 'ਚ ਵੀ ਸ਼ਾਇਦ ਕੋਈ ਇੱਕਾ ਦੁੱਕਾ ਬੈਠਾ ਹੋਊਗਾ ਜਿਹੜਾ ਸ਼ੇਖ ਫਤਿਹ ਖੀਰ ਲੈ ਕੇ ਜਾਂਦਾ ਹੋਊਗਾ। ਜਾਂ ਤੇ ਖਲੋ ਖਲੋ ਕੇ ਛਬੀਲਾਂ ਪੀਣੀਆਂ ਬੰਦ ਕਰ ਦਿਓ, ਜਾਂ ਸ਼ੇਖ ਫਤਿਹ ਖੀਰ ਖੜਨੀ ਬੰਦ ਕਰ ਦਿਓ। ਇੱਕ ਕੰਮ ਹੀ ਹੋਣਾ ਵਾ, ਇੱਕ ਕੰਮ ਹੋਣਾ ਵਾ ਵੀ ਜਾਂ ਤੇ ਉਧਰ ਖੀਰ ਲੈ ਜਾਓ ਤੇ ਜਾਂ ਗੁਰੂ ਅਰਜਨ ਦੇਵ ਦੇ ਨਾਂ ਤੇ ਖਲੋ ਕੇ ਛਬੀਲਾਂ ਪੀਣੀਆਂ ਬੰਦ ਕਰ ਦਈਏ। ਛਬੀਲ ਪੀਏ ਗੁਰੂ ਅਰਜਨ ਦੇਵ ਦੀ ਤੇ ਖੀਰ ਕੜੀਏ ਗੁਰੂ ਅਰਜਨ ਦੇਵ ਮਹਾਰਾਜ ਦੇ ਕਾਤਲ ਦੇ ਦਰਬਾਰ ਅੰਦਰ। ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ, ਨਾ ਸ਼ੇਖ ਫਤਿਹ ਨੂੰ ਮੱਥਾ ਟੇਕਿਆ ਜਾਣਾ ਜੇ ਤੇ ਨਾ ਤਰਨ ਤਾਰਨ ਵਾਲੇ ਗੁਰੂ ਅਰਜਨ ਦੇਵ ਨੂੰ ਟੇਕਿਆ ਜਾਣਾ। ਇੱਕ ਪਾਸੇ ਹੋਣਾ ਪੈਣਾ ਵਾ। ਦੋਵੇਂ ਕੰਮ ਕਰਨ ਵਾਲਾ ਤੇ ਫਿਰ ਹੈਗਾ ਜੇ ਵੀ ਲੰਗਰ ਲੋਟਿਆ, ਖੁਸ਼ਬੂ ਵੇਖੀ ਤੇ ਉਧਰਲੇ ਬੰਨੇ ਜਾ ਕੇ ਮੱਥਾ ਟੇਕ ਦਿੱਤਾ। ਆਹ ਕੰਮ ਸਾਨੂੰ ਛੱਡਣਾ ਪਊਗਾ।